ਥੋੜਾ ਥੱਲੇ ਕਰ ਲਓ, ਥੋੜਾ ਥੱਲੇ ਕਰ ਲਓ ਭਾਈ, ਸਾਰੇ ਆਏ ਜੀ। ਜਿਵੇਂ ਹੁਣ ਅੱਜ ਧੀਆਂ ਦੀ ਲੋਹੜੀ ਮਨਾਉਣ ਵਾਸਤੇ ਪਹੁੰਚੇ, ਬੜਾ ਵਧੀਆ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ? ਅੱਜ ਕੱਲ ਦੇ ਸਮੇਂ ਜ਼ਮਾਨੇ ਦੇ ਵਿੱਚ ਧੀਆਂ ਨੂੰ ਪਹਿਲ ਕਦਮੀ ਦਿੱਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਬਟਾਲਾ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੀ ਹਾਂ ਕਿ ਸਾਰੇ ਪਰਿਵਾਰ ਇਦਾਂ ਹੀ ਖੁਸ਼ ਰਹਿਣ, ਸਾਰੇ ਪਰਿਵਾਰ ਦੇ ਵਿੱਚ ਸਾਰੇ ਜੀ ਖੁਸ਼ ਰਹਿਣ ਤੇ ਲੋਹੜੀ ਸੈਲੀਬ੍ਰੇਟ ਕਰਦੇ ਰਹਿਣ। ਧੀਆਂ ਦੀ ਲੋਹੜੀ ਮਨਾਉਣੀ, ਵੇਖੋ ਜੀ, ਅੱਜ ਕੱਲ ਧੀਆਂ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਹੈਗਾ। ਧੀਆਂ ਵੀ ਹਰ ਥਾਂ ਤੇ ਬਰਾਬਰ ਦੀ ਹੱਕਦਾਰ ਨੇ। ਈਵਨ ਕਿ ਧੀਆਂ ਹਰ ਫੀਲਡ ਵਿੱਚ ਅੱਗੇ ਹੀ ਨੇ, ਤੇ ਇਸ ਕਰਕੇ ਧੀਆਂ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ, ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਤੇ ਵੇਖੋ, ਅੱਜ ਸਾਡੇ ਮੈਡਮ ਨੇ ਧੀਆਂ ਦੀ ਲੋਹੜੀ ਸੈਲੀਬ੍ਰੇਟ ਕੀਤੀ ਆ। ਜਿਸ ਘਰ ਵਿੱਚ ਧੀਆਂ ਨੂੰ ਇੱਜ਼ਤ ਦਿੱਤੀ ਜਾਂਦੀ ਹੈ ਨਾ, ਉਸ ਘਰ ਵਿੱਚ ਖੁਸ਼ੀਆਂ ਆਪਣੇ ਆਪ ਹੀ ਆ ਜਾਂਦੀਆਂ ਨੇ। ਤੇ ਮੈਂ ਇੱਥੇ ਸਾਰਿਆਂ ਨੂੰ ਕਿਹਾ ਕਿ ਅਸੀਂ ਇੱਕ ਪ੍ਰਣ ਲੈਂਦੇ ਆ ਕਿ ਅਸੀਂ ਆਪਣੀਆਂ ਧੀਆਂ ਨੂੰ ਹਰ ਫੀਲਡ ਵਿੱਚ, ਹਰ ਥਾਂ ਤੇ, ਸਮਾਜ ਵਿੱਚ ਅੱਗੇ ਵਧਣ ਵਿੱਚ ਉਹਨਾਂ ਦੀ ਪੂਰੀ ਪੂਰੀ ਮਦਦ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।
ਓਕੇ।
ਹਾਂਜੀ, ਮੈਂ ਸੀਮਾ ਬਟਾਲਵੀ, ਉਡਾਨੇ ਡਾਟਰਸ ਦੀ ਐਜ਼ ਅ ਪ੍ਰੈਜ਼ੀਡੈਂਟ। ਅੱਜ ਇਸ ਲੋਹੜੀ ਦੇ ਉਪਲਕਸ਼ ਦੇ ਵਿੱਚ ਜਿਹੜਾ ਇਕੱਠ ਹੋਇਆ ਜਾਂ ਜਿੰਨੀਆਂ ਵੀ ਰੌਣਕਾਂ ਭਰੇ ਇਸ ਵਿਹੜੇ ਦੇ ਵਿੱਚ ਅੱਜ ਛੋਟੀ ਛੋਟੀਆਂ ਬੱਚੀਆਂ ਸ਼ਾਮਿਲ ਹੋਈਆਂ ਨੇ, ਮੈਂ ਤਹਿ ਦਿਲ ਤੋਂ ਸਾਰੇ ਬਟਾਲਾ ਵਾਸੀਆਂ ਨੂੰ ਇੱਕ ਤੇ ਲੋਹੜੀ ਦੀ ਵਧਾਈ ਵੀ ਦਵਾਂਗੀ, ਦੂਸਰਾ ਉਹਨਾਂ ਪੇਰੈਂਟਸ ਨੂੰ ਜਿਨ੍ਹਾਂ ਨੇ ਇੰਨੀ ਠੰਡ ਦੇ ਵਿੱਚ ਇੱਕ ਛੁੱਟੀਆਂ ਮਨਾ ਰਹੇ ਬੱਚਿਆਂ ਨੂੰ ਜਿਹੜਾ ਹੈ ਨਾ ਪਰਫਾਰਮੈਂਸ ਦੇਣ ਦਾ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ। ਤੇ ਮੈਂ ਅਮਨ ਸ਼ੇਰ ਸਾਈ- ਅ, ਸ਼ੈਰੀ ਕਲਸੀ ਜੀ, ਜੋ ਸਾਡੇ ਇਲਾਕੇ ਦੀ ਆਨ ਬਾਨ ਸ਼ਾਨ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੇ ਸਦਕੇ ਜਿਹੜਾ ਹੈ ਸ਼੍ਰੀ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਅ, ਰਾਜਵੀਰ ਕਲਸੀ ਜੀ ਸਾਡੇ ਵਿੱਚ ਪਹੁੰਚੇ ਤੇ ਉਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੱਤਾ ਤੇ ਸਾਡਾ ਇੱਕ ਸੱਦੇ ਦੇ ਉੱਤੇ ਸਾਡਾ ਮਾਨ ਵੀ ਰੱਖਿਆ। ਤੇ ਜਿਹੜੀ ਉਡਾਨੇ ਡਾਟਰ ਹੈ, ਉਹਦਾ ਮਕਸਦ ਸਾਡਾ ਇਹੋ ਹੀ ਹੈ ਕਿ ਧੀਆਂ ਦੀ ਲੋਹੜੀ, ਪੁੱਤਰਾਂ ਦੀ ਲੋਹੜੀ ਤੇ ਸਭ ਮਨਾਉਂਦੇ ਨੇ, ਪਰ ਅੱਜ ਤੱਕ ਧੀਆਂ ਦੀ ਲੋਹੜੀ ਨਹੀਂ ਮਨਾਈ ਜਾਂਦੀ। ਭਲੇ ਹੀ ਅੱਜ ਤੱਕ, ਹੁਣ ਤੱਕ ਸਮਾਜ ਦੇ ਵਿੱਚ ਕਾਫੀ ਫਰਕ ਪੈ ਗਿਆ, ਬਟ ਧੀਆਂ ਦੀ ਲੋਹੜੀ ਜਿਹੜੀ ਹੈ ਨਾ, ਉਹ ਬਹੁਤ ਰੇਅਰ ਹੀ ਹੈ ਕਿ ਮੈਂ ਨਹੀਂ ਸੁਣਿਆ ਅੱਜ ਤੱਕ। ਪਰ ਅਸੀਂ ਉਡਾਨੇ ਡਾਟਰਸ ਜਿਹੜੀ ਹੈ ਨਾ, ਪਹਿਲਾ ਫੰਕਸ਼ਨ ਜਿਹੜਾ ਹੈ ਉਹ ਅਸੀਂ ਧੀਆਂ ਦੀ ਲੋਹੜੀ ਤੋਂ ਸ਼ੁਰੂ ਕੀਤਾ। ਔਰ ਮੈਂ ਚਾਹੁੰਦੀ ਹਾਂ ਕਿ ਇਹਦੇ ਵਿੱਚ ਜਿਹੜਾ ਹੈ ਅਹ ਜਿਸ ਪ੍ਰੋਗਰਾਮ ਨੂੰ ਅਸੀਂ ਅੱਗੇ ਵਧਾਉਣਾ ਹੈ ਜਾਂ ਉਡਾਨ ਭਰੀ ਜਿਹੜੀ ਅਸੀਂ ਲੜਕੀਆਂ ਲਈ ਸੋਚਿਆ ਕਿ ਉਹਨਾਂ ਦੀ ਉਡਾਨ ਬਾਰੇ, ਉਹ ਸਾਡਾ ਪਹਿਲਾ ਲੋਹੜੀ ਦਾ ਫੰਕਸ਼ਨ ਹੈ। ਅੱਗੇ ਸਾਡੇ ਜਿਹੜੇ ਨੇ ਉਹ ਪ੍ਰੋਜੈਕਟਸ ਰਹਿਣਗੇ ਜਿਹਦੇ ਵਿੱਚ ਅਸੀਂ ਲੜਕੀਆਂ ਦੀ ਮਾਨਸਿਕਤਾ, ਉਹਨਾਂ ਦੇ ਹੈਲਥ ਬਾਰੇ, ਉਹਨਾਂ ਦੀਆਂ ਮਤਲਬ ਅਹ, ਸਿੱਖਿਆ ਬਾਰੇ, ਇਹ ਸਾਡੇ ਪ੍ਰੋਜੈਕਟਸ ਜਿਹੜੇ ਨੇ ਪਿਛੜੇ ਇਲਾਕਿਆਂ ਦੇ ਵਿੱਚ ਅਸੀਂ ਇਹਨਾਂ ਨੂੰ ਅੱਗੇ ਕੰਟੀਨਿਊ ਰੱਖਾਂਗੇ। ਔਰ ਜਦੋਂ ਜਦੋਂ ਸਾਡੇ ਅੱਗੇ ਪ੍ਰੋਜੈਕਟਸ ਹੋਣਗੇ, ਉਹਨਾਂ ਬਾਰੇ ਅਸੀਂ ਤੁਹਾਨੂੰ ਰੂਬਰੂ ਜ਼ਰੂਰ ਕਰਾਵਾਂਗੇ। ਔਰ ਮੈਂ ਫੇਰ ਤੋਂ ਇੱਕ ਵਾਰੀ ਸਭਨਾਂ ਨੂੰ ਅਹ, ਲੋਹੜੀ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਮੇਰੇ ਆਏ ਗੈਸਟ ਜਿੰਨੇ ਵੀ ਮੇਰੇ ਫੋਨ ਦੇ ਸੱਦੇ ਤੇ ਜਿਹੜੇ ਵੀ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਔਰ ਸਾਡੇ ਗੈਸਟ ਆਫ ਆਨਰ, ਜਿੰਨੀਆਂ ਵੀ ਸੰਸਥਾਵਾਂ ਜਿਨ੍ਹਾਂ ਨੇ ਮੇਰੇ ਇੱਕ ਸੱਦੇ ਦੇ ਪ੍ਰਵਾਨ ਚੜਾਇਆ ਔਰ ਸਾਨੂੰ ਉਹਨਾਂ ਨੇ ਹਰ ਕੋਆਪਰੇਸ਼ਨ ਹਰ ਵੱਲੋਂ ਖੜੇ ਰਹੇ ਨੇ ਪ੍ਰੋਗਰਾਮ ਦੇ ਵਿੱਚ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ।
ਓਕੇ ਜੀ, thank you.
Ma'am, ਆਪਣਾ ਨਾਮ ਦੱਸ ਦਿਓ।
ਮੈਂ ਨਵੀਨਾ ਮਲਹੋਤਰਾ ਅੱਜ ਫੇਰ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਈ ਹਾਂ। ਅੱਜ ਅਸੀਂ ਰੌਣਕ ਵਿਹੜੇ ਦੀ ਪ੍ਰੋਗਰਾਮ ਕੀਤਾ ਹੈ ਕਮਿਊਨਿਟੀ ਹਾਲ ਦੇ ਵਿੱਚ, ਜਿਸ ਦੇ ਚੀਫ ਗੈਸਟ ਸਾਡੇ ਮਾਨਯੋਗ ਰਾਜਵੀਰ ਕਲਸੀ ਜੀ ਸੀਗੇ, ਮੁੱਖ ਮਹਿਮਾਨ ਸੀਗੇ। ਮੈਡਮ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਪ੍ਰੋਗਰਾਮ ਨੂੰ ਅਟੈਂਡ ਕੀਤਾ ਔਰ ਬੜੀ ਰੌਣਕ ਲਾਈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ, ਉਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਤੇ ਸਾਡੇ ਮੈਡਮ ਰਾਜਵੀਰ ਕਲਸੀ ਜੀ ਦੇ ਵੀ, ਜਿਨ੍ਹਾਂ ਦੇ ਨਾਲ ਇਹ ਆਉਣ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਵੈ, ਇਸ ਪ੍ਰੋਗਰਾਮ ਦੇ ਵਿੱਚ ਚਾਰ ਚੰਦ ਲੱਗ ਗਏ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਇਸ ਪ੍ਰੋਗਰਾਮ ਦੇ ਵਿੱਚ ਛੋਟੀ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਆਪਣੀ ਪਰਫਾਰਮੈਂਸਸ ਕੀਤੀਆਂ ਅਤੇ ਉਹਨਾਂ ਦੇ ਹੁਨਰ ਦੇ ਬੇਸ ਦੇ ਉੱਤੇ ਮੈਡਮ ਰਾਜ ਜੈਸਮਿਨ ਧਾਲੀਵਾਲ ਅਤੇ ਮੈਡਮ ਨੇਹਾ ਜੀ ਨੇ ਜੱਜਸ ਬਣ ਕੇ ਉਹਨਾਂ ਦੇ ਉਤਸ਼ਾਹ ਨੂੰ ਹੋਰ ਵਧਾਇਆ ਅਤੇ ਉਹਨਾਂ ਨੂੰ ਪ੍ਰਾਈਜ਼ਸ ਵੀ ਦਿੱਤੇ। ਮੈਡਮ ਰਾਜਵੀਰ ਕਲਸੀ ਨੇ ਫਸਟ, ਸੈਕਿੰਡ, ਥਰਡ ਬੱਚੇ ਵੀ ਕੱਢੇ ਅਤੇ ਹੋਰ ਕਈ ਪਾਰਟਿਸਪੈਂਟਸ ਨੂੰ ਅਸੀਂ ਪ੍ਰਾਈਜ਼ ਦਿੱਤੇ। ਸਾਡੇ ਪਹੁੰਚੇ ਮਹਿਮਾਨ, ਜਿੰਨੇ ਵੀ ਮਹਿਮਾਨ ਸੀਗੇ, ਸਾਰਿਆਂ ਨੂੰ ਅਸੀਂ ਗੈਸਟ ਆਫ ਆਨਰ ਵਿਸ਼ੇਸ਼ ਸਨਮਾਨ ਦੇ ਨਾਲ ਨਿਵਾਜਿਆ ਹੈ ਤੇ ਅਸੀਂ ਬਹੁਤ ਬਹੁਤ ਧੰਨਵਾਦ ਹਾਂ ਮੈਡਮ ਸੀਮਾ ਬਟਾਲਵੀ ਦੀ ਜੇ, ਬਟਾਲਵੀ ਪਰਿਵਾਰ ਦੀ ਜੇ, ਜੇ ਅਮ, ਅਹ, ਰਜੀਵ ਜੀ, ਜਿਨ੍ਹਾਂ ਦੇ ਸਦਕਾ ਮੈਡਮ ਸੀਮਾ ਬਟਾਲਵੀ ਜੀ ਅਤੇ ਮਿਸਟਰ ਰਜੀਵ ਬਟਾਲਵੀ ਜੀ ਦੇ ਸਦਕੇ ਇਹ ਪ੍ਰੋਗਰਾਮ ਹੋਇਆ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ।
ਕਿੰਨਵਾਂ ਮੈਡਮ ਪ੍ਰੋਗਰਾਮ ਕਰਵਾਇਆ ਗਿਆ?
ਇਹ ਲੋਹੜੀ ਦਾ ਪਹਿਲਾ ਪ੍ਰੋਗਰਾਮ ਸੀ ਜਿਹੜਾ ਕਿ ਉਡਾਨੇ ਡਾਟਰਸ ਵੱਲੋਂ ਹੋਇਆ ਸੀਗਾ, ਜਿਸ ਦਾ ਨਾਮ ਸੀ ਰੌਣਕ ਵਿਹੜੇ ਦੀ, ਤੇ ਅੱਜ ਰੌਣਕ ਵਿਹੜੇ ਦੀ ਵਿੱਚ ਰੌਣਕ ਬਹੁਤ ਲੱਗੀ ਹੈ।
ਮੈਡਮ, ਪਹਿਲੇ ਪ੍ਰੋਗਰਾਮ ਦੇ ਵਿੱਚ ਵੀ ਰੌਣਕਾਂ ਲੱਗ ਗਈਆਂ ਨੇ ਤੇ ਐਦਾਂ ਹੀ ਹਰ ਸਾਲ ਮਨਾਇਆ ਜਾਊਗਾ ਪ੍ਰੋਗਰਾਮ?
ਹਰ ਸਾਲ ਭਾਈ ਸਾਹਿਬ ਮਨਾਇਆ ਜਾਊਗਾ ਔਰ ਬੜੇ ਵੱਧ ਚੜ੍ਹ ਕੇ ਮਨਾਇਆ ਜਾਊਗਾ, ਇਸ ਤੋਂ ਵੀ ਵਧੀਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਡਮ, ਮਨ ਦੇ ਵਿੱਚ ਆਈਡੀਆ ਕਿਸ ਤਰ੍ਹਾਂ ਆਇਆ ਵੀ ਲੜਕੀਆਂ ਦੀ ਲੋਹੜੀ ਮਨਾਈ?
ਆਈਡੀਆ ਦੇਣ ਵਾਲੇ ਤੇ ਪਰਮਾਤਮਾ ਹੀ ਨੇ ਔਰ ਉਸ ਦਾ ਸਾਥ ਨਿਭਾਉਣ ਵਾਸਤੇ ਸਾਨੂੰ ਜਿਹੜੀ ਸਭ ਤੋਂ ਵੱਡੀ ਸਪੋਰਟ ਰਹੀ ਹੈ ਮੈਡਮ ਸੀਮਾ ਬਟਾਲਵੀ ਜੀ ਦੀ, ਜਿਨ੍ਹਾਂ ਦੇ ਸਦਕੇ ਅਸੀਂ ਅੱਜ ਇੱਥੇ ਖੜੇ ਹਾਂ ਤੇ ਪ੍ਰੋਗਰਾਮ ਕਰਵਾਇਆ। ਮੈਂ ਸਾਰਾ ਕ੍ਰੈਡਿਟ ਮੈਡਮ ਸੀਮਾ ਬਟਾਲਵੀ ਜੀ ਨੂੰ ਦਵਾਂਗੇ। ਉਹਨਾਂ ਨੇ ਹੀ ਸਾਡੀ ਹੈਲਪ ਕੀਤੀ ਹੈ, ਉਹਨਾਂ ਨੇ ਹੀ ਆਈਡੀਆਜ਼ ਦਿੱਤੇ ਹੈ ਕਿ ਪ੍ਰੋਗਰਾਮ ਨੂੰ ਕੀਤਾ ਜਾਏ। ਸਪੈਸੀਫਿਕਲੀ ਧੀਆਂ ਦੀ ਇੰਪੋਰਟੈਂਸ ਨੂੰ ਦੱਸਦੇ ਹੋਏ ਅਸੀਂ ਇਹ ਪ੍ਰੋਗਰਾਮ ਕੀਤਾ ਹੈ ਕਿ ਧੀਆਂ ਜਿਹੜੀਆਂ ਨੇ ਉਹ ਘਰ ਦੀਆਂ ਰੌਣਕਾਂ ਨੇ ਤੇ ਉਹਨਾਂ ਨੇ ਅੱਜ ਰੌਣਕ ਲਾ ਦਿੱਤੀ ਹੈ ਪ੍ਰੋਗਰਾਮ ਰੌਣਕ ਵਿਹੜੇ ਦੇ ਵਿੱਚ। ਤੇ ਅਗਲੇ ਸਾਲ ਫੇਰ ਮਿਲਾਂਗੇ, ਲੋਹੜੀ ਮਨਾਵਾਂਗੇ ਸਾਰੇ ਇਕੱਠੇ ਹੋ ਕੇ, ਰੌਣਕ ਵਿਹੜੇ ਦੀ ਫੇਰ ਕਰਾਂਗੇ ਆਪਾਂ।
ਸਰ, ਪ੍ਰੋਗਰਾਮ ਬਹੁਤ ਵਧੀਆ ਤੇ ਬੜਾ ਵਧੀਆ ਉਪਰਾਲਾ ਵਾ। ਇਹ ਸ਼ਿਵ ਕੁਮਾਰ ਬਟਾਲਵੀ ਦੇ ਪਰਿਵਾਰ ਦੇ ਵਿੱਚੋਂ ਮੈਡਮ ਨੇ ਸੀਮਾ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਦਾ ਇੰਤਜ਼ਾਮ ਕੀਤਾ ਵਾ ਤੇ ਧੀਆਂ ਦੀ ਲੋਹੜੀ ਮਨਾਈ ਹੈ ਤੇ ਧੀਆਂ ਨੂੰ ਪ੍ਰਮੋਟ ਕੀਤਾ ਵਾ। ਤੇ ਇਹਦੇ ਵਿੱਚ ਨੇਹਾ ਮਲਹੋਤਰਾ ਜੀ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ ਵਾ ਤੇ ਬਹੁਤ ਰੌਣਕਾਂ ਲਾਈਆਂ, ਬਹੁਤ ਵਧੀਆ ਪ੍ਰੋਗਰਾਮ ਕੀਤਾ। ਤੇ ਬਾਕੀ ਇਹ ਸਾਨੂੰ ਮਾਣ ਚਾਹੀਦਾ ਕਿ ਮੁੰਡਿਆਂ ਦੀਆਂ ਲੋਹੜੀਆਂ ਨੇ ਸਾਰੇ ਮਨਾਉਂਦੇ ਸੀ, ਇਹ ਲੜਕੀਆਂ ਦੀਆਂ ਲੋਹੜੀਆਂ ਮਨਾਈਆਂ ਗਈਆਂ ਨੇ, ਧੀਆਂ ਦੀਆਂ ਲੋਹੜੀਆਂ ਮਨਾਈ ਗਈ ਹੈ। ਤੇ ਮੈਂ ਇੱਕ ਛੋਟਾ ਜਿਹਾ ਸੰਦੇਸ਼ ਹੋਰ ਦੇਣਾ ਚਾਹੁੰਦਾ ਵਾਂ ਕਿ ਜਦੋਂ ਦੇ ਆਪਾਂ ਵੱਡੇ ਹੋਏ ਆ, ਚਲੋ ਧੀਆਂ ਦਾ ਤੇ ਧੀਆਂ ਜਿਹੜੇ ਹਰ ਘਰ 'ਚ ਆਦਰਮਾਨ ਬਣ ਗਿਆ, ਪਰ ਜੇ ਤੁਸੀਂ ਸਮਾਜ ਨੂੰ ਤਾਂ ਚੁੱਕਣਾ ਤਾਂ ਪਹਿਲਾਂ ਆਪਣੇ ਘਰ ਤੋਂ ਤੁਰ- ਤੁਰਨਾ ਪਏਗਾ। ਸੋ ਮੈਂ ਇੱਕ ਮੇਰੇ ਮਨ ਦੀ ਖਾਹਿਸ਼ ਹੈ ਕਿ ਧੀਆਂ ਤਾਂ ਚਲੋ ਬੜਾ ਉੱਚਾ ਰੱਬ ਨੇ ਦਿੱਤੀਆਂ ਦੇਣਾ ਨੇ, ਪਰ ਆਪਣੀਆਂ ਨੂੰਹਾਂ ਨੂੰ ਵੀ ਆਪਣੀਆਂ ਧੀਆਂ ਸਮਝੋ ਤੇ ਉਹਨਾਂ ਦੇ ਨਾਲ ਮਤਲਬ ਪੂਰੀਆਂ ਖੁਸ਼ੀਆਂ ਮਨਾਓ। ਤੇ ਉਹਦੇ ਨਾਲ ਇਹ ਵਾ ਕਿ ਸਾਡੇ ਆਪਾਂ ਜੇ ਸਮਾਜ ਨੂੰ ਠੀਕ ਕਰਨਾ, ਪਹਿਲਾਂ ਘਰੋਂ ਠੀਕ ਕਰਨਾ ਪਏਗਾ ਸਾਨੂੰ ਸਭ ਕੁਝ। ਤੇ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਪ੍ਰੈਸ ਨੂੰ, ਸਾਰੀ ਪ੍ਰੈਸ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ।